ਵੀਰ ਜੀ, ਮੇਰੇ ਆਟੇ ਦੀ ਡਰਮੀ ਖਾਲੀ ਪਈ ਆ। ਜੀ ਨਹੀਂ ਕਰਦਾ ਕਿਸੇ ਦਾ ਜੀਜਾ ਮਾਰਾ ਤੰਗੀ ਕੱਟਣ ਨੂੰ। ਮਹਾਰਾਜ, ਇਹੋ ਜਿਹਾ ਬੰਦਾ ਦੁਨੀਆ ਤੇ ਵੇਖਣਾ ਨਹੀਂ ਚਾਹੀਦਾ। ਜਿਸ ਤਰ੍ਹਾਂ ਮੈਂ ਮਜਬੂਰੀ ਅੜ ਕੇ ਅੰਤਰਾ ਤੰਗੀ ਨਾਲ ਮੈਂ ਬੱਚੇ ਪਾਲੇ ਆ, ਪਾਲਣ ਡਈ ਆ ਆਪਦੇ। ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜਿਨ੍ਹਾਂ ਆਣ ਕੇ ਕਮਾਈਆਂ ਚੋਂ ਆਪਦਿਆਂ ਚੋਂ ਵਿਚਾਰਿਆਂ ਨੇ ਮਾੜਾ ਚੰਗਾ ਮੈਨੂੰ ਸੌਦਾ ਲਿਆਂਤਾ ਵਾ, ਨਹੀਂ ਤੇ ਮੈਂ ਭੁੱਖੀ ਤਿਹਾਈ ਬੈਠੀ ਹਾਂ। ਕੋਈ ਨਹੀਂ ਇੱਥੇ ਮੇਰੇ ਪਿੰਡ 'ਚ ਸੁਣੀ। ਮੀਂਹਾਂ 'ਚ ਦੋ ਚਾਰ ਦਿਨ ਠੀਕ ਉਹਨਾਂ ਨੇ ਲਾਗੇ ਆਂਢੀਆਂ ਗੁਆਂਢੀਆਂ ਨੇ ਚਾਹ ਪਾਣੀ, ਰੋਟੀ ਪਾਣੀ, ਲੀੜਾ ਕੱਪੜਾ ਮੈਨੂੰ ਦਿੱਤਾ ਵਾ। ਦਵਾਈਆਂ ਬੂਟੀਆਂ ਨੂੰ ਕੋਈ ਤਰ੍ਹਾਂ ਰੁਪਈਆ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਮੰਗ ਮੰਗ ਕੇ ਮੈਂ ਇਲਾਜ ਕਰਾਉਂਦੀ ਰਹੀ ਆਪਣਾ।
ਹਾਂਜੀ ਭੈਣ ਜੀ, ਜਿਹੜਾ ਕਿ ਤੁਹਾਨੂੰ ਅੱਜ ਪਿਛਲੇ ਵੀਡੀਓ ਵਾਇਰਲ ਕੀਤੀ ਗਈ ਸੀ ਤੁਹਾਡੀ, ਅੱਜ ਤੁਹਾਨੂੰ ਵਰਤੋਂ ਯੋਗ ਸਮਾਨ ਰਾਸ਼ਨ ਦਿੱਤਾ ਗਿਆ ਵਾ।
ਹਾਂਜੀ। ਹਾਂਜੀ, ਆਣ ਪਹੁੰਚਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਹੀ ਵੀ ਚਾ- ਚਾਹੁੰਦਾ ਆ ਵੀ ਸਾਡਾ ਵੀ ਚੱਲ ਜੋ ਪਰਿਵਾਰ ਨੇ ਵੀ ਦੇਸ਼ ਨੇ ਸਾਰਾ ਰਲ ਕੇ ਵੀ ਮੈਨੂੰ ਜੀਜਾ ਜੋ ਸਮਾਨ ਰਲ ਕੇ ਦੇ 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 ਦਿੱਤਾ ਵਾ, ਤੇ ਇਹੋ ਮੇਰਾ ਵੀ ਕਮਰਾ ਵਾ, ਤੇ ਕਮਰੇ ਦੇ ਵਿੱਚ ਮੈਂ ਵੀ ਜੀਜਾ ਰਸੋਈ ਦੇ ਕ- ਤੌਰ ਤੇ ਮੈਂ ਰਹਿ ਸਕੀ ਆ। ਵੀ ਬੱਚੇ ਮੇਰੇ ਨਿੱਕੇ ਨਿੱਕੇ ਆ, ਵੀ ਇੰਨੇ ਵਕਤਾਂ ਦੇ ਨਾਲ ਪਾਲੇ, ਲੋਕਾਂ ਦੇ ਘਰਾਂ ਤੋਂ ਮੈਂ ਮੰਗ ਮੰਗ ਕੇ ਗੁਜ਼ਾਰਾ ਕਰਦੀ ਰਹੀ ਆ। ਤੇ ਆਪ ਦਾ ਮੈਂ ਦਵਾਈ ਬੂਟੀ ਲੈ ਕੇ ਮੈਂ ਬਹੁਤ ਢਿੱਲੀ ਆ, ਤੇ ਆਪਦੇ ਲੋਕਾਂ ਦੇ ਸਿਰਾਂ ਤੋਂ ਲੈ ਕੇ ਕਦੀ ਕੋਈ ਦਵਾਈ ਲੈ ਕੇ ਦਿੰਦਾ ਕਦੀ ਕੋਈ।
ਪਰ ਤੁਸੀਂ ਬਿਮਾਰ ਹੋ, ਬਿਮਾਰ ਹੀ ਘਰਾਂ ਦਾ ਕੰਮ ਕਰਨ ਜਾਂਦੇ ਹੋ?
ਹਾਂਜੀ, ਇੱਦਾਂ ਹੀ ਮੈਂ ਢਿੱਲੀ, ਕਦੀ ਸਾਹ ਲੈ ਲਿਆ, ਕਦੀ ਨਾ ਲੈ ਲਿਆ, ਇਸ ਤਰ੍ਹਾਂ ਹੀ ਗਏ ਖਲੋ ਖਲਾ ਕੇ ਕਦੀ ਦਸ ਮਿੰਟ ਦਾ।
ਵੇਖਿਆ ਜਾ ਰਿਹਾ ਕਿ ਤੁਸੀਂ ਲਗਾਤਾਰ ਹੀ ਖਾਂਸੀ ਕਰ ਰਹੇ ਜੇ।
ਹਾਂਜੀ ਹਾਂਜੀ।
ਕੀ ਕੋਈ ਦਵਾਈ ਕਿਉਂ ਨਹੀਂ ਲਈ ਅਜੇ ਤੱਕ?
ਇਸ ਤਰ੍ਹਾਂ ਮਜਬੂਰੀਆਂ ਹੀ ਬਈ ਘ- ਘਰਾਂ ਦੀਆਂ ਮਾਰੀਆਂ ਗਈਆਂ ਵੀ ਨਹੀਂ ਵੀ ਜੀਜਾ ਤੰਗੀ ਸੀ ਬਹੁਤ ਹੀ ਜ਼ਿਆਦਾ, ਤੇ ਬੱਚੇ ਬੜੇ ਪਾਲੇ, ਬੜੇ ਔਖੇ ਆ ਪਾਲੀ ਦੇ ਆ, ਤੇ ਤਾਂ ਕਰਕੇ ਨਹੀਂ ਵੀ ਮੇਰੇ ਤੋਂ ਦਵਾਈ ਬੂਟੀ ਲਈ ਗਈ। ਇਸ ਤਰ੍ਹਾਂ ਭੈਣ ਭਰਾਵਾਂ ਜੇ ਕਿਤੇ ਰਾਇਤੀ ਖਾ ਲਈ, ਨਹੀਂ ਤੇ ਇਸ ਤਰ੍ਹਾਂ ਤੁਰੀ ਫਿਰਦੀ ਰਹੀ ਆ ਮੈਂ।
ਇਹ ਜਿਹੜਾ ਕਿ ਬੀਤੇ ਦਿਨ ਤੁਹਾਡੀ ਵੀਡੀਓ ਵਾਇਰਲ ਕੀਤੀ ਗਈ ਹੈ, ਉਹਦੇ ਵਿੱਚ ਤੁਸੀਂ ਵਿਖਾਇਆ ਕਿ ਤੁਹਾਡੀ ਡ- ਆਟੇ ਵਾਲੇ ਡਰਮ ਵਿੱਚ ਆਟਾ ਹੀ ਹੈ ਨਹੀਂ।
ਹਾਂਜੀ, ਹੈ ਨਹੀਂ ਸੀਗਾ।
ਅੱਜ ਲੋੜ ਅਨੁਸਾਰ ਜੋ ਵੀ ਆਟਾ ਜਾਂ ਜ ਕਿ ਰਸੋਈ ਸਮਾਨ ਹੈ, ਤੁਹਾਨੂੰ ਦਿੱ- ਮੁਹੱਈਆ ਕਰਾਇਆ ਗਿਆ ਵਾ।
ਹਾਂਜੀ। ਹਾਂਜੀ, ਅੱਜ ਆਇਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਨੂੰ ਇਹੋ ਹੀ ਵੀ ਜੀਜਾ ਬਾਰੇ ਜੋ ਵੀ ਪਿੱਛੇ ਜਿਹੜਾ ਸੌਦਾ ਨਹੀਂ ਆਉਂਦਾ, ਪਹਿਲੋਂ ਨਹੀਂ ਮਿਲਦਾ ਰਿਹਾ, ਅੱਜ ਮੈਨੂੰ ਮਿਲ ਗਿਆ ਵਾ। ਤੇ ਜੋ ਵੀ ਆਪਣੀ ਮਿਹਨਤ ਮਜ਼ਦੂਰੀ 'ਚੋਂ ਜਿੰਨਾ ਵੀ ਆਪਣੀ ਕਿਰਤ ਕਮਾਈ 'ਚੋਂ ਕੋਈ ਕਰਕੇ ਦੇ ਸਕਦਾ ਵਾ, ਬਹੁਤ ਬਹੁਤ ਬ- ਮਿਹਰਬਾਨੀ ਤੁਹਾਡੀ। ਬਹੁਤ ਬਹੁਤ ਧੰਨਵਾਦ ਹੈ ਦੀਦੀ ਦਾ, ਜਿਹਨੇ ਵਿਚਾਰੀ ਮੇਰੇ ਆਣ ਕੇ ਆਣ ਪਹੁੰਚੀ ਮੇਰੇ ਕੋਲ। ਬਹੁਤ ਬਹੁਤ ਮੈਂ ਵੱਡੀਆਂ ਵੱਡੀਆਂ ਉਮਰਾਂ ਹੋਣ ਮਹਾਰਾਜ, ਤੇ ਜੀਜਾ ਗੁਰੂ ਅਰਜਨ ਦੇਵ ਸਾਰਿਆਂ ਦਾ ਭਲਾ ਹੀ ਕਰੀ। ਗੁਰੂ ਅਰਜਨ ਦੇਵ ਸਰਬੱਤ ਦਾ। ਨਹੀਂ ਤੇ ਮੇਰਾ ਇੱਥੇ ਕਿਸੇ ਨਹੀਂ ਮੇਰੀ ਕਿਸੇ ਨੇ ਬਾਤ ਪੁੱਛੀ, ਕੋਈ ਨਹੀਂ, ਕੋਈ ਸਰਪੰਚ ਨੇ, ਕੋਈ ਮੈਂਬਰ ਨੇ ਬਾਂਹ ਫੜੀ ਆਣ ਕੇ, ਨਾ ਆਂਢ ਗੁਆਂਢਾਂ ਨੇ ਫੜੀ ਆਣ ਕੇ। ਸਾਰਿਆਂ ਨੇ ਜਿਹੜੀ ਵੀ ਅੱਗੇ ਵੀਡੀਓ ਪਾਈ ਮੇਰੀ ਵੀ ਆਹ ਜੀਜਾ ਪਹਿਲੀ ਉਹ ਤੇ ਵਾਇਰਸ ਹੈ ਹੋਈ ਨਹੀਂ ਕਿ ਦੂਜੀ ਹੋਈ ਆ। ਦੂਜੀ ਤੋਂ ਆਣ ਕੇ ਵੀ ਪਿੰਡ ਕਾਹਲਵਾਂ ਤੋਂ ਆਣ ਕੇ ਵੀ ਪ- ਵੀਰ ਹੋਣਾ ਨੇ ਤੇ ਮੈਡਮ ਹੋਣਾ ਨੇ ਵੀ ਦੀਦੀ ਹੋਣਾ ਨੇ ਆਣ ਕੇ ਮੈਨੂੰ ਵੀ ਜੈ ਸਰਦਾ ਬਣਦਾ ਜਿੰਨਾ ਵੀ ਸਾਰਿਆਂ ਭੈਣ ਭਰਾਵਾਂ ਨੇ ਰਲ ਮਿਲ ਕੇ ਉਹਨਾਂ ਨੇ ਸੌਦਾ ਲੈ ਕੇ ਵੀ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ ਵੱਲੋਂ ਮੈਂ ਜਗਦੀਪ ਕੌਰ ਕਾਹਲਵਾਂ, ਮਹਿਲਾ ਵਿੰਗ ਪ੍ਰਧਾਨ ਪੰਜਾਬ। ਅੱਜ ਤੋਂ ਕੁਝ ਦਿਨ ਪਹਿਲਾਂ ਪੱਤਰਕਾਰ ਵੀਰਾਂ ਨੇ ਇਸ ਘਰ ਦੀ ਵੀਡੀਓ ਬਣਾਈ ਸੀ, ਜਿਹੜਾ ਕਿ ਇਹਨਾਂ ਨੇ ਇੱਕ ਜਿਹੜਾ ਕਮਰਾ ਵਾ ਉਹ ਰਸੋਈ ਟਾਈਪ ਵਰਤਣ ਯੋਗ ਬਣਾਇਆ ਸੀ। ਉਸ ਕਮਰੇ ਦੀ ਛੱਤ ਗਿਰ ਗਈ ਜ਼ਿਆਦਾ ਮੀਂਹ ਪੈਣ ਕਾਰਨ ਤੇ ਇਹਨਾਂ ਵਿਚਾਰਿਆਂ ਦਾ ਗਰੀਬੀ ਕਾਰਨ ਬਹੁਤ ਬੁਰਾ ਹਾਲ ਆ। ਔਰ ਅੱਜ ਤੋਂ ਦੋ ਤਿੰਨ ਸਾਲ ਪਹਿਲੇ ਇਸ ਬੀਬੀ ਦੇ ਜਿਹੜੇ ਹਸਬੈਂਡ ਸੀ, ਉਹਨਾਂ ਦੀ ਡੈਥ ਹੋ ਚੁੱਕੀ ਸੀ।
ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਵਿਚਾਰੀ ਇਦਾਂ ਹੀ ਗਰੀਬੀ ਦਾ ਵਾ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਆ ਤੇ ਜਿਹਦੇ ਨਾਲ ਆਪਣੇ ਘਰ ਦਾ ਇਹ ਗੁਜ਼ਾਰਾ ਕਰਦੀ ਆ। ਤੇ ਅੱਜ ਅਸੀਂ ਭੈਣ ਭਰਾਵਾਂ ਦੇ ਜਿਹੜੇ ਦੇਸ਼ ਵਿਦੇਸ਼ ਦੂਰੋਂ ਨੇੜਿਓਂ ਸੰਗਤ ਬੈਠੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਵੀ ਤਿਲ ਫੁੱਲ ਇਕੱਠਾ ਹੋਇਆ ਵਾ, ਉਹਦਾ ਅਸੀਂ ਰਾਸ਼ਨ ਲੈ ਕੇ ਇਹਨਾਂ ਦੇ ਘਰੇ ਅੱਜ ਪਹੁੰਚੇ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਕਿ ਇਹਨਾਂ ਵਿਚਾਰਿਆਂ ਦੀ, ਗਰੀਬਾਂ ਦੀ ਬਾਂਹ ਫੜੀ ਤੇ ਔਖੇ ਵੇਲੇ ਇਹਨਾਂ ਦਾ ਸਾਥ ਦਿੱਤਾ। ਅਮਰਜੀਤ ਸਿੰਘ ਰੂੜੀ ਵਾਲਾ ਨੰਬਰਦਾਰ, ਜਿਨ੍ਹਾਂ ਨੇ ਇਹ ਵੀਡੀਓ ਚੱਲਦੀ ਵੇਖੀ ਔਰ ਉਹਨਾਂ ਨੇ ਇਸ ਚੀਜ਼ ਦਾ ਬਹੁਤ ਦੁੱਖ ਮਹਿਸੂਸ ਕੀਤਾ ਔਰ ਉਹਨਾਂ ਨੇ ਆਪਣੇ ਤਿਲ ਫੁੱਲ ਦੇ ਵਿੱਚੋਂ ਜੋ ਵੀ ਸੇਵਾ ਪਾਈ ਆ, ਉਹਦਾ ਅਸੀਂ ਰਾਸ਼ਨ ਲੈ ਕੇ ਅੱਜ ਇਸ ਬੀਬੀ ਦੇ ਘਰੇ ਪਹੁੰਚੇ ਹਾਂ ਔਰ ਅਸੀਂ ਨੰਬਰਦਾਰ ਵੀਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਬੀਬੀ ਰੁਪਿੰਦਰ ਕੌਰ, ਇਹਨਾਂ ਨੂੰ ਬਹੁਤ ਜ਼ਿਆਦਾ ਖਾਂਸੀ ਔਰ ਛਾਤੀ ਇਹਨਾਂ ਦੀ ਰੁਕੀ ਹੋਈ ਆ। ਮੈਂ ਹੋਰ ਵੀ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦੀ ਆ ਕਿ ਜੋ ਵੀ ਤੁਹਾਡੀ ਕਮਾਈ ਆ, ਉਹਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਹਨਾਂ ਨੂੰ ਦਾਨ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਹੈਲਪ ਹੋ ਸਕੇ ਔਰ ਇਸ ਵਿਚਾਰੀ ਨੂੰ ਆਪਾਂ ਠੀਕ ਕਰ ਸਕੀਏ ਔਰ ਇਹ ਆਪਣੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕੇ। ਬੀਬੀ ਰੁਪਿੰਦਰ ਕੌਰ ਦੀ ਹੋਰ ਕੋਈ ਡਿਮਾਂਡ ਨਹੀਂ, ਬਸ ਇਹਨਾਂ ਨੇ ਇਹੀ ਗੱਲ ਕਹੀ ਆ ਕਿ ਸਾਡਾ ਇੱਕ ਕਮਰਾ ਪਵਾ ਕੇ ਦਿੱਤਾ ਜਾਵੇ ਜਿਹਦਾ ਜਿਹਦੇ ਵਿੱਚ ਸਾਡਾ ਵਧੀਆ ਰਹਿਣ ਬਸੇਰਾ ਹੋ ਸਕੇ ਔਰ ਅਸੀਂ ਜਿਹੜੀ ਬਾਕੀ ਬਚੀ ਜ਼ਿੰਦਗੀ ਆ ਵਧੀਆ ਤਰੀਕੇ ਨਾਲ ਬਤੀਤ ਕਰ ਸਕੀਏ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਮੈਂ ਮੀਡੀਆ ਰਾਹੀਂ ਇਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਸੰਸਥਾਵਾਂ ਨੇ ਔਰ ਜਿਹੜੇ ਮੇਰੇ ਦੇਸ਼ ਵਿਦੇਸ਼ ਵਿੱਚ ਬੈਠੇ ਭੈਣ ਭਰਾ ਨੇ, ਅਤੇ ਜਿਵੇਂ ਕਿ ਉਹ ਗਰੀਬਾਂ ਗਰੀਬਾਂ ਦੀ ਗਰੀਬਾਂ ਦੇ ਹੱਕ 'ਚ ਆਏ ਨੇ, ਉਹਨਾਂ ਦੀ ਉਹਨਾਂ ਨੇ ਬਾਂਹ ਫੜੀ ਆ। ਮੀਡੀਆ ਦੇ ਰਾਹੀਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੇ ਜਾਂ ਹੋਰ ਦੀ ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਵੀਰ ਨੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਉਹਨਾਂ ਨੇ ਕਿਸਾਨ ਭਰਾਵਾਂ ਦੀ ਬਾਂਹ ਫੜੀ ਆ, ਹੜ੍ਹ ਪੀੜਤਾਂ ਦੀ ਬਾਂਹ ਫੜੀ ਆ, ਉਸੇ ਤਰੀਕੇ ਦੇ ਨਾਲ ਇਹਨਾਂ ਗਰੀਬਾਂ ਦੀ ਵੀ ਉਹ ਮਦਦ ਕਰਨ। ਉਹ ਕਿਸੇ 'ਤੇ ਡਿਪੈਂਡ ਨਾ ਰਹਿਣ, ਉਹ ਆਪ ਆ ਕੇ ਘਰਾਂ ਦਾ ਦੌਰਾ ਕਰਨ, ਕਿ ਆਪ ਆ ਕੇ ਦੇਖਣ ਜਿਹੜਾ ਰਾਸ਼ਨ ਆਉਂਦਾ ਵਾ ਜਾਂ ਕੋਈ ਵੀ ਸਮਾਨ ਆਉਂਦਾ ਵਾ, ਉਹ ਪਿੱਛੇ ਦੀ ਪਿੱਛੇ ਰਹਿ ਜਾਂਦਾ ਵਾ, ਉਹਨਾਂ ਗਰੀਬਾਂ ਤੱਕ ਨਹੀਂ ਪਹੁੰਚਦਾ। ਮੇਰੀ ਇਹੀ ਰਿਕੁਐਸਟ ਹੈ ਕਿ ਆਪ ਆ ਕੇ ਚੈੱਕ ਕਰੋ ਘਰਾਂ ਦੇ ਵਿੱਚ, ਗਰੀਬਾਂ ਤੱਕ ਰਾਸ਼ਨ ਪਹੁੰਚਾਓ, ਉਹਨਾਂ ਦੀ ਬਾਂਹ ਫੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ, ਕਿਹੜੀ ਜਥੇਬੰਦੀ ਆ?
ਸਰਬਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ।
ਤੁਸੀਂ ਕਿਸ ਅਹੁਦੇ ਸੇਵਾ ਨਿਭਾ ਰਹੇ ਜੀ?
ਮੈਂ ਭਗਵਾਨ ਸਿੰਘ ਢੋਟੀਆਂ, ਵਿੱਦ ਸਕੱਤਰ ਪੰਜਾਬ।
ਕਿਹੜੇ ਪਿੰਡ ਪਹੁੰਚੇ ਤੁਸੀਂ ਅੱਜ?
ਅਸੀਂ ਅੱਜ ਚਤਾਲੇ ਪਹੁੰਚੇ ਭਾਈ।
ਚਤਾਲਾ।
ਜਿਹੜਾ ਕਿ ਲੋੜ ਅ, ਬੀਬੀ ਪਿੱਛੇ ਬੀਤੇ ਦਿਨੀ ਵੀਡੀਓ ਵਾਇਰਲ ਹੋਈ ਆ,
ਹਾਂਜੀ।
ਪਰ
ਤੁਹਾਡੇ ਵੱਲੋਂ ਅੱਜ ਰਾਸ਼ਨ ਮੁਹੱਈਆ ਕਰਵਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀਰਾਂ ਦਾ, ਜਿਨ੍ਹਾਂ ਨੇ ਆਪਾਂ ਨੂੰ ਅਪ ਸਮਾਨ ਦਿੱਤਾ ਹੈ, ਕੋ ਸੇਵਾ ਦਿੱਤੀਆਂ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵੱਲੋਂ ਜਿਹੜਾ ਪਿੰਡ ਚਤਾਲੇ ਲੋੜਵੰਦ ਬੀਬੀ ਨੂੰ, ਵਿਧਵਾ ਨੂੰ ਜਿਹੜਾ ਤੁਸੀਂ ਅੱਜ ਰਾਸ਼ਨ ਦੇ ਕੇ ਚੱਲੇ ਜੇ, ਕੀ ਨਾਂ ਉਹਨਾਂ ਦੇ ਜਿਹਨਾਂ ਜਿਨ੍ਹਾਂ ਨੇ ਰਾਸ਼ਨ ਦਿੱਤਾ?
ਉਹਨਾਂ ਦਾ ਵੀਰ ਜੀ ਆਪਾਂ ਨਾਂ ਆਪਾਂ ਉਹਨਾਂ ਦੇ ਉਹਨਾਂ ਨੇ ਕਿਹਾ ਸਾਡਾ ਨਾਂ ਗੁਪਤੀ ਰੱਖਿਓ, ਸਾਡਾ ਨਾਂ ਨਾ ਦੱਸਿਓ ਕੋਈ ਵੀ, ਤੇ ਆਪਾਂ ਗੁਪਤ ਸੇਵਾ ਉਹਨਾਂ ਨੇ ਆਈ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ, ਜਿਵੇਂ ਕਿ ਲਗਾਤਾਰ ਹੀ ਹੜ੍ਹ ਆਏ ਨੇ, ਬਾਰਿਸ਼ਾਂ ਹੋਈਆਂ, ਜਿਵੇਂ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਜ਼ਮੀਨਾਂ ਦਾ, ਇਸੇ ਤਰੀਕੇ ਦੇ ਨਾਲ ਹੀ ਗਰੀਬ ਪਿੰਡਾਂ ਵਿੱਚ ਜਿਹੜੇ ਮਜ਼ਦੂਰ ਨੇ, ਗਰੀਬ ਨੇ, ਕਈਆਂ ਦੇ ਘਰ ਢਹਿ ਢੇਰੀ ਹੋ ਗਏ, ਕੰਧਾਂ ਪਾੜ ਗਈਆਂ, ਕੰਧਾਂ ਬੈਠ ਗਈਆਂ ਨੇ, ਤਾਂ ਸੇਵਾ ਸੁਸਾਇਟੀਆਂ ਦਾਨੀ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਪਾਂ ਦਾਨੀ ਵੀਰਾਂ ਨੂੰ ਵੀਰ ਜੀ ਇਹੋ ਆਪਾਂ ਕਹਿਣਾ ਚਾਹੁੰਦੇ ਹਾਂ, ਇਹਨਾਂ ਦੇ ਵਿੱਚ ਪਿੰਡ ਦੇ ਵਿੱਚ ਆਓ, ਮਲੀਆ ਕਰਕੇ ਜਾਓ, ਆਪਣਾ ਦੇਖਭਾਲ ਜਿਹੜੇ ਪਿੰਡਾਂ ਦੇ ਦਾਰਾ ਦੌਰਾ ਕਰਕੇ ਜਾਓ ਤੇ ਫਿਰ ਵੇਖੋ ਜਿਨ੍ਹਾਂ ਦੇ ਕਮਰੇ ਪੈਣ ਵਾਲੇ ਆ, ਉਹਨਾਂ ਨੂੰ ਕਮਰਾ ਪਾ ਕੇ ਦਿੱਤਾ ਜਾਵੇ। ਇਹਨਾਂ ਦੇ ਵੱਧ ਚੜ੍ਹ ਕੇ ਦਾਨੀ ਵੀਰਾਂ ਨੂੰ ਇਹੋ ਹੀ।